ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਵਾਸੀਆਂ ਵੱਲੋਂ ਡਿਊਟੀ ਲੱਗੀ ਸੀ ਤੇ ਇਹਨਾਂ ਵੀਰ ਜੀਆਂ ਨਾਲ ਸੰਪਰਕ ਹੋਇਆ। ਇਹ ਪਿੰਡਾਂ ਦੇ ਰਹਿਣ ਵਾਲੇ ਨੇ ਜਿਹੜੇ ਸਾਡੇ ਨਾਲ ਖੜੇ ਨੇ। ਇਹਨਾਂ ਦੇ ਜਿਹੜੀ ਆਪਾਂ ਰਾਸ਼ਨ ਇਕੱਠਾ ਕੀਤਾ, ਜੋ ਸਾਰਾ ਇਹਨਾਂ ਨਾਲ ਗੱਲਬਾਤ ਹੋਈ ਕਿ ਰਾਸ਼ਨ ਦੀ ਇੱਥੇ ਅਚਾਰ ਦੀ ਦੁਰਵਰਤੋਂ ਹੋ ਰਹੀ ਹੈ ਕਿ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਤੱਕ ਪਹੁੰਚ ਨਹੀਂ ਰਿਹਾ ਤੇ ਬਾਕੀ ਲਿਜਾ ਰਹੇ ਨੇ। ਇਹਨਾਂ ਵੀਰਾਂ ਵੱਲੋਂ ਬੇਨਤੀ ਹੈ ਵੀ ਤੁਸੀਂ ਸਾਡੀ ਜਿਹੜੀ ਮਦਦ ਹੈ ਕਣਕ ਦੀ ਬਿਜਾਈ ਤੇ ਆ ਕੇ ਕਰਨੀ ਹੈ, ਡੀਜ਼ਲ ਦੇ ਰੂਪ 'ਚ, ਡੀਏਪੀ ਦੇ ਰੂਪ 'ਚ, ਕਣਕ ਦੇ ਬੀਜ ਦੇ ਰੂਪ 'ਚ ਇਹ ਸਾਡੀ ਮਦਦ ਕਰੋ ਤਾਂ ਕਿ ਅਸੀਂ ਆਉਣ ਵਾਲੇ ਛੇ ਮਹੀਨਿਆਂ 'ਚ ਅੱਪ ਹੋ ਸਕੀਏ। ਸੋ ਮੇਰੀ ਬੇਨਤੀ ਹੈ, ਮਾਨਸਾ, ਬਠਿੰਡਾ, ਸੰਗਰੂਰ ਏਰੀਏ ਦੇ ਲੋਕ ਜੋ ਆ ਰਹੇ ਨੇ, ਜਿਹੜੀ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਹੈ, ਜਿਵੇਂ ਕਿ ਅਚਾਰ ਜਿੰਨਾ ਜ਼ਰੂਰਤ ਹੈ ਵਾਧੂ ਹੈ, ਇੱਥੇ ਲੰਗਰ ਵਾਧੂ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਜੋ ਮੈਡੀਕਲ ਸਹੂਲਤ ਹੈ ਸਾਰੀ, ਕੈਂਪ ਲੱਗੇ ਹੋਏ ਨੇ ਬੰਨ੍ਹ ਦੇ ਉੱਤੇ। ਤੇ ਪਰ ਇੱਕ ਗੱਲ ਇਹ ਹੈ ਵੀ ਇੱਧਰ ਅੰਮ੍ਰਿਤਪਾਲ ਜੀ ਦਿਖਾ ਹਾਲਾਤ ਇੰਨੇ ਨੇ ਵੀ ਦਸ ਤੋਂ ਬਾਰਾਂ ਕਿਲੋਮੀਟਰ ਦਾ ਏਰੀਆ ਇਹ, ਇੱਥੋਂ ਪੰਜ ਫੁੱਟ ਅੱਗੇ ਦਸ ਬਾਰਾਂ ਫੁੱਟ ਡੂੰਘਾਈ ਦੇ ਵਿੱਚ ਹੈ।
ਆਹ ਦੇਖ ਰਿਹਾ ਜੀ।
ਸਾਰੀਆਂ ਜ਼ਮੀਨਾਂ ਦੇ ਉੱਤੋਂ ਦੀ ਪਾਣੀ ਫਿਰ ਗਿਆ, ਸਾਰੀਆਂ ਫਸਲਾਂ ਮਰ ਚੁੱਕੀਆਂ ਨੇ। ਹੁਣ ਮੈਂ ਬੇਨਤੀ ਕਰੂੰਗਾ ਵੀ ਜਿਹੜਾ ਰਾਸ਼ਨ ਹੈ ਆਪਣਾ ਉਹ ਆਪਾਂ ਸਟੋਰ ਕਰਕੇ ਰੱਖਣਾ। ਸਾਰੇ ਪਿੰਡਾਂ ਦੇ ਮੇਰੇ ਵੀਰਾਂ ਨੂੰ ਬੇਨਤੀ ਹੈ, ਠੀਕ ਹੈ, ਵੀ ਉਹ ਸਟੋਰ ਕਰ ਲਓ ਤੇ ਉਸ ਤੋਂ ਬਾਅਦ ਪੰਜ ਤੋਂ ਦਸ ਦਿਨਾਂ ਤੱਕ ਇਹ ਆਪਾਂ ਇੱਥੇ ਪਹੁੰਚਾ ਸਕੀਏ। ਇਹਨਾਂ ਵੀਰਾਂ ਨਾਲ ਸੰਪਰਕ ਕਰਕੇ ਵੀ ਕਦੋਂ ਅਸੀਂ ਤੁਹਾਡੇ ਕੋਲੇ ਪਹੁੰਚੀਏ। ਦੂਸਰੀ ਗੱਲ, ਕੱਲ੍ਹ ਚਾਰ ਵਜੇ ਤੋਂ ਲੈ ਕੇ ਇੱਕ ਫੁੱਟ ਪਾਣੀ ਵੱਧ ਚੁੱਕਿਆ ਤੇ ਆਉਣ ਵਾਲੇ ਰਾਤ ਦਿਨ ਦੇ ਵਿੱਚ ਹੋਰ ਵੀ ਵਧਣਾ। ਇਹ ਭਰਾਵਾਂ ਦੇ ਦੱਸਣ ਮੁਤਾਬਕ ਦੋ ਲੱਖ ਸੱਤਰ ਹਜ਼ਾਰ ਕਿਊਸਕ ਪਾਣੀ ਆ ਆ ਰਿਹਾ ਹੈ ਵੀ ਤੀਹ ਪੈਂਤੀ ਚਾਲੀ ਹਜ਼ਾਰ ਹੋਰ ਸਵਾ ਤਿੰਨ ਲੱਖ ਤੱਕ ਇਹ ਪਹੁੰਚਣਾ ਕੱਲ੍ਹ ਤੱਕ, ਸੋ ਚੱਲ ਸਕਦਾ ਹੈ। ਉਸ ਤੋਂ ਬਾਅਦ ਇਹ ਬੰਨ੍ਹ ਵੀ ਖਤਰੇ 'ਚ ਹੋਣਗੇ ਜੇ ਜ਼ਿਆਦਾ ਪਿੱਛੇ ਹੋਰ ਬਾਰਿਸ਼ ਹੋ ਗਈ। ਤੋਂ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ, ਠੀਕ ਹੈ, ਵੀ ਆਪਣਾ ਜਿਹੜਾ ਲੰਗਰ, ਕੋਈ ਪੈਸਾ, ਠੀਕ ਹੈ, ਉਹ ਸਟੋਰ ਕਰਕੇ ਰੱਖਣ ਜਦੋਂ ਇਹਨਾਂ ਦੀ ਕਾਲ ਆਵੇ, ਤਾਂ ਕਿ ਉਹ ਸਹੀ ਰੂਪ ਦੇ ਵਿੱਚ ਸਹੀ ਲੋਕਾਂ ਤੱਕ ਉਹਦੀ ਸੇਵਾ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।